ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵਡਹੰਸ ਮਹੱਲਾ ਤੀਜਾ। ਮਨ ਮੇਰਿਆ ਤੂੰ ਸਦਾ ਸੱਚ ਸਮਾਲ ਜੀਉ, ਆਪਣੇ ਘਰ ਤੂੰ ਸੁਖ ਵਸਹਿ, ਪੋਹਿ ਨ ਸਕੈ ਜਮ ਕਾਲ ਜੀਉ। ਕਾਲ ਜਾਲ ਜਮ ਜੋਹਿ ਨ ਸਕੈ ਸਾਚੇ ਸ਼ਬਦ ਲਿਵ ਲਾਏ। ਸਦਾ ਸੱਚ ਰਤਾ ਮਨ ਨਿਰਮਲ, ਆਵਣ ਜਾਣ ਰਹਾਏ। ਦੂਜੇ ਭਾਏ ਪਰਮ ਵਿਗੂਤੀ, ਮਨਮੁਖ ਮੋਹਿ ਜਮ ਕਾਲ। ਕਹੈ ਨਾਨਕ ਸੁਣ ਮਨ ਮੇਰੇ, ਤੂੰ ਸਦਾ ਸੱਚ ਸਮਾਲ। ਮਨ ਮੇਰੇ ਅੰਤਰ ਤੇਰੇ ਨਿਧਾਨ ਹੈ, ਬਾਹਰ ਵਸਤੁ ਨ ਭਾਲ। ਜੋ ਭਾਵੈ ਸੋ ਭੋਜ ਤੂੰ, ਗੁਰਮੁਖ ਨਦਰ ਨਿਹਾਲ, ਗੁਰਮੁਖ ਨਦਰ ਨਿਹਾਲ। ਮਨ ਮੇਰੇ ਅੰਤਰ ਹਰ ਨਾਮ ਸਖਾਈ। ਮਨਮੁਖ ਅੰਧਲੇ ਗਿਆਨ ਵਿਹੂਣ, ਦੂਜੇ ਭਾਏ ਖਵਾਈ। ਬਿਨ ਨਾਮੈ ਕੋ ਛੂਟੈ ਨਾਹੀ, ਸਭ ਬਾਦੀ ਜਮ ਕਾਲ। ਨਾਨਕ ਅੰਤਰ ਤੇਰੇ ਨਿਧਾਨ ਹੈ, ਤੂੰ ਬਾਹਰ ਵਸਤੁ ਨ ਭਾਲ। ਮਨ ਮੇਰਿਆ ਜਨਮ ਪਦਾਰਥ ਪਾਇ ਕੈ, ਇਕ ਸਾਚ ਲਗੈ ਵਪਾਰਾ। ਸਤਿਗੁਰ ਸੇਵਨ ਆਪਣਾ, ਅੰਤਰ ਸ਼ਬਦ ਅਪਾਰਾ, ਅੰਤਰ ਸ਼ਬਦ ਅਪਾਰਾ। ਹਰ ਨਾਮ ਪਿਆਰਾ, ਨਾਮੈ ਨਉ ਨਿਧ ਪਾਈ। ਮਨਮੁਖ ਮਾਇਆ ਮੋਹ ਵਿਆਪੈ, ਦੁਖ ਸੰਤਾਪੈ ਦੂਜੇ ਪਤ ਗਵਾਈ। ਹਉਮੈ ਮਾਰ ਸਾਚ ਸ਼ਬਦ ਸਮਾਣੈ, ਸਾਚ ਰਤਿ ਅਧਿਗਾਈ। ਨਾਨਕ ਮਾਨਸ ਜਨਮ ਦਲੰਭ ਹੈ, ਸਤਿਗੁਰ ਬੂਝ ਬੁਝਾਈ। ਮਨ ਮੇਰੇ ਸਤਿਗੁਰ ਸੇਵਨ ਆਪਣਾ, ਸੇ ਜਨ ਵਡ ਭਾਗੀ ਰਾਮ। ਸੋ ਜਨ ਮਰ ਹੈ ਆਪਣਾ, ਸੇ ਪੁਰਖ ਬੈਰਾਗੀ ਰਾਮ। ਸੇ ਜਨ ਬੈਰਾਗੀ ਸਾਚ ਲਿਵ ਲਾਗੀ, ਆਪਣਾ ਆਪ ਪਛਾਣਿਆ। ਮਤ ਨਿਹਚਲ ਅਤ ਗੂੜੀ ਗੁਰਮੁਖ, ਸਹਜੇ ਨਾਮ ਸੁ ਵਖਾਣਿਆ। ਏਕ ਕਾਮਣ ਹਿਤਕਾਰੀ ਮਾਇਆ ਮੋਹ ਪਿਆਰੀ, ਮਨਮੁਖ ਸੋਇ ਰਹੇ ਅਭਾਗੇ। ਨਾਨਕ ਸਹਜੇ ਸੇਵ ਹੈ ਗੁਰ ਆਪਣਾ, ਸੇ ਪੂਰੇ ਵਡ ਭਾਗੇ। ਹੰਸ ਮਹੱਲਾ ਤੀਜਾ। ਮਨ ਮੇਰਿਆ ਤੂੰ ਸਦਾ ਸੱਚ ਸਮਾਲ ਜੀਉ, ਆਪਣੇ ਘਰ ਤੂੰ ਸੁਖ ਵਸਹਿ, ਪੋਹਿ ਨ ਸਕੈ ਜਮ ਕਾਲ ਜੀਉ। ਕਾਲ ਜਾਲ ਜਮ ਜੋਹਿ ਨ ਸਕੈ ਸਾਚੇ ਸ਼ਬਦ ਲਿਵ ਲਾਏ। ਸਦਾ ਸੱਚ ਰਤਾ ਮਨ ਨਿਰਮਲ, ਆਵਣ ਜਾਣ ਰਹਾਏ। ਦੂਜੇ ਭਾਏ ਪਰਮ ਵਿਗੂਤੀ, ਮਨਮੁਖ ਮੋਹਿ ਜਮ ਕਾਲ। ਕਹੈ ਨਾਨਕ ਸੁਣ ਮਨ ਮੇਰੇ, ਤੂੰ ਸਦਾ ਸੱਚ ਸਮਾਲ। ਮਨ ਮੇਰੇ ਅੰਤਰ ਤੇਰੇ ਨਿਧਾਨ ਹੈ, ਬਾਹਰ ਵਸਤੁ ਨ ਭਾਲ। ਜੋ ਭਾਵੈ ਸੋ ਭੋਜ ਤੂੰ, ਗੁਰਮੁਖ ਨਦਰ ਨਿਹਾਲ, ਗੁਰਮੁਖ ਨਦਰ ਨਿਹਾਲ। ਮਨ ਮੇਰੇ ਅੰਤਰ ਹਰ ਨਾਮ ਸਖਾਈ। ਮਨਮੁਖ ਅੰਧਲੇ ਗਿਆਨ ਵਿਹੂਣ, ਦੂਜੇ ਭਾਏ ਖਵਾਈ। ਬਿਨ ਨਾਮੈ ਕੋ ਛੂਟੈ ਨਾਹੀ, ਸਭ ਬਾਦੀ ਜਮ ਕਾਲ। ਨਾਨਕ ਅੰਤਰ ਤੇਰੇ ਨਿਧਾਨ ਹੈ, ਤੂੰ ਬਾਹਰ ਵਸਤੁ ਨ ਭਾਲ। ਮਨ ਮੇਰਿਆ ਜਨਮ ਪਦਾਰਥ ਪਾਇ ਕੈ, ਇਕ ਸਾਚ ਲਗੈ ਵਪਾਰਾ। ਸਤਿਗੁਰ ਸੇਵਨ ਆਪਣਾ, ਅੰਤਰ ਸ਼ਬਦ ਅਪਾਰਾ, ਅੰਤਰ ਸ਼ਬਦ ਅਪਾਰਾ। ਹਰ ਨਾਮ ਪਿਆਰਾ, ਨਾਮੈ ਨਉ ਨਿਧ ਪਾਈ। ਮਨਮੁਖ ਮਾਇਆ ਮੋਹ ਵਿਆਪੈ, ਦੁਖ ਸੰਤਾਪੈ ਦੂਜੇ ਪਤ ਗਵਾਈ। ਹਉਮੈ ਮਾਰ ਸਾਚ ਸ਼ਬਦ ਸਮਾਣੈ, ਸਾਚ ਰਤਿ ਅਧਿਗਾਈ। ਨਾਨਕ ਮਾਨਸ ਜਨਮ ਦਲੰਭ ਹੈ, ਸਤਿਗੁਰ ਬੂਝ ਬੁਝਾਈ। ਮਨ ਮੇਰੇ ਸਤਿਗੁਰ ਸੇਵਨ ਆਪਣਾ, ਸੇ ਜਨ ਵਡ ਭਾਗੀ ਰਾਮ। ਸੋ ਜਨ ਮਰ ਹੈ ਆਪਣਾ, ਸੇ ਪੁਰਖ ਬੈਰਾਗੀ ਰਾਮ। ਸੇ ਜਨ ਬੈਰਾਗੀ ਸਾਚ ਲਿਵ ਲਾਗੀ, ਆਪਣਾ ਆਪ ਪਛਾਣਿਆ। ਮਤ ਨਿਹਚਲ ਅਤ ਗੂੜੀ ਗੁਰਮੁਖ, ਸਹਜੇ ਨਾਮ ਸੁ ਵਖਾਣਿਆ। ਏਕ ਕਾਮਣ ਹਿਤਕਾਰੀ ਮਾਇਆ ਮੋਹ ਪਿਆਰੀ, ਮਨਮੁਖ ਸੋਇ ਰਹੇ ਅਭਾਗੇ। ਨਾਨਕ ਸਹਜੇ ਸੇਵ ਹੈ ਗੁਰ ਆਪਣਾ, ਸੇ ਪੂਰੇ ਵਡ ਭਾਗੇ। ਹੰਸ ਮਹੱਲਾ ਤੀਜਾ। ਮਨ ਮੇਰਿਆ ਤੂੰ ਸਦਾ ਸੱਚ ਸਮਾਲ ਜੀਉ, ਆਪਣੇ ਘਰ ਤੂੰ ਸੁਖ ਵਸਹਿ, ਪੋਹਿ ਨ ਸਕੈ ਜਮ ਕਾਲ ਜੀਉ। ਕਾਲ ਜਾਲ ਜਮ ਜੋਹਿ ਨ ਸਕੈ ਸਾਚੇ ਸ਼ਬਦ ਲਿਵ ਲਾਏ।
ਸਦਾ ਸੱਚ ਰਤਾ ਮਨ ਨਿਰਮਲ, ਆਵਣ ਜਾਣ ਰਹਾਏ। ਦੂਜੇ ਭਾਏ ਪਰਮ ਵਿਗੂਤੀ, ਮਨਮੁਖ ਮੋਹੀ ਜਮ ਕਾਲ। ਕਹੈ ਨਾਨਕ ਸੁਣ ਮਨ ਮੇਰੇ, ਤੂੰ ਸਦਾ ਸੱਚ ਸਮਾਲ। ਮਨ ਮੇਰੇ ਅੰਤਰ ਤੇਰੇ ਨਿਧਾਨ ਹੈ, ਬਾਹਰ ਵਸਤੁ ਨ ਭਾਲ। ਜੋ ਭਾਵੈ ਸੋ ਭੋਜ ਤੂੰ, ਗੁਰਮੁਖ ਨਦਰ ਨਿਹਾਲ, ਗੁਰਮੁਖ ਨਦਰ ਨਿਹਾਲ। ਮਨ ਮੇਰੇ ਅੰਤਰ ਹਰ ਨਾਮ ਸਖਾਈ। ਮਨਮੁਖ ਅੰਧਲ ਗਿਆਨ ਵਿਹੂਣ, ਦੂਜੇ ਭਾਏ ਖਵਾਈ। ਬਿਨ ਨਾਮੈ ਕੋ ਛੂਟੈ ਨਾਹੀ, ਸਭ ਬਾਦੀ ਜਮ ਕਾਲ। ਨਾਨਕ ਅੰਤਰ ਤੇਰੇ ਨਿਧਾਨ ਹੈ, ਤੂੰ ਬਾਹਰ ਵਸਤੁ ਨ ਭਾਲ। ਮਨ ਮੇਰਿਆ ਜਨਮ ਪਦਾਰਥ ਪਾਇ ਕੈ ਇਕ ਸਾਚ ਲਗੈ ਵਪਾਰਾ। ਸਤਿਗੁਰ ਸੇਵਨ ਆਪਣਾ, ਅੰਤਰ ਸ਼ਬਦ ਅਪਾਰਾ, ਅੰਤਰ ਸ਼ਬਦ ਅਪਾਰਾ। ਹਰ ਨਾਮ ਪਿਆਰਾ, ਨਾਮੈ ਨਉ ਨਿਧ ਪਾਈ। ਮਨਮੁਖ ਮਾਇਆ ਮੋਹ ਵਿਆਪੈ, ਦੁਖ ਸੰਤਾਪੈ ਦੂਜੇ ਪਤ ਗਵਾਈ। ਹਉਮੈ ਮਾਰ ਸਾਚ ਸ਼ਬਦ ਸਮਾਣੈ, ਸਾਚ ਰਤਿ ਅਧਿਕਾਈ। ਨਾਨਕ ਮਾਨਸ ਜਨਮ ਦਲੰਭ ਹੈ, ਸਤਿਗੁਰ ਬੂਝ ਬੁਝਾਈ। ਮਨ ਮੇਰੇ ਸਤਿਗੁਰ ਸੇਵਨ ਆਪਣਾ, ਸੇ ਜਨ ਵਡ ਭਾਗੀ ਰਾਮ। ਸੋ ਜਨ ਮਰ ਹੈ ਆਪਣਾ, ਸੇ ਪੁਰਖ ਬੈਰਾਗੀ ਰਾਮ। ਸੇ ਜਨ ਬੈਰਾਗੀ ਸਾਚ ਲਿਵ ਲਾਗੀ, ਆਪਣਾ ਆਪ ਪਛਾਣਿਆ। ਮਤ ਨਿਹਚਲ ਅਤ ਗੂੜੀ, ਗੁਰਮੁਖ ਸਹਜੇ ਨਾਮ ਸੁ ਵਖਾਣਿਆ। ਏਕ ਕਾਮਣ ਹਿਤਕਾਰੀ, ਮਾਇਆ ਮੋਹ ਪਿਆਰੀ। ਮਨਮੁਖ ਸੋਇ ਰਹੇ ਅਭਾਗ, ਨਾਨਕ ਸਹਜੇ ਸੇਵ ਹੈ ਗੁਰ ਆਪਣਾ, ਸੇ ਪੂਰੇ ਵਡ ਭਾਗੇ।
ਹੰਸ ਮਹੱਲਾ ਤੀਜਾ। ਮਨ ਮੇਰਿਆ ਤੂੰ ਸਦਾ ਸੱਚ ਸਮਾਲ ਜੀਉ, ਆਪਣੇ ਘਰ ਤੂੰ ਸੁਖ ਵਸਹਿ, ਪੋਹਿ ਨ ਸਕੈ ਜਮ ਕਾਲ ਜੀਉ। ਕਾਲ ਜਾਲ ਜਮ ਜੋਹਿ ਨ ਸਕੈ, ਸਾਚੇ ਸ਼ਬਦ ਲਿਵ ਲਾਏ। ਸਦਾ ਸੱਚ ਰਤਾ ਮਨ ਨਿਰਮਲ, ਆਵਣ ਜਾਣ ਰਹਾਏ। ਦੂਜੇ ਭਾਏ ਪਰਮ ਵਿਗੂਤੀ, ਮਨਮੁਖ ਮੋਹੀ ਜਮ ਕਾਲ। ਕਹੈ ਨਾਨਕ ਸੁਣ ਮਨ ਮੇਰੇ, ਤੂੰ ਸਦਾ ਸੱਚ ਸਮਾਲ। ਮਨ ਮੇਰੇ ਅੰਤਰ ਤੇਰੇ ਨਿਧਾਨ ਹੈ, ਬਾਹਰ ਵਸਤੁ ਨ ਭਾਲ। ਜੋ ਭਾਵੈ ਸੋ ਭੋਜ ਤੂੰ, ਗੁਰਮੁਖ ਨਦਰ ਨਿਹਾਲ, ਗੁਰਮੁਖ ਨਦਰ ਨਿਹਾਲ। ਮਨ ਮੇਰੇ ਅੰਤਰ ਹਰ ਨਾਮ ਸਖਾਈ। ਮਨਮੁਖ ਅੰਧਲ ਗਿਆਨ ਵਿਹੂਣ, ਦੂਜੇ ਭਾਏ ਖਵਾਈ। ਬਿਨ ਨਾਮੈ ਕੋ ਛੂਟੈ ਨਾਹੀ, ਸਭ ਬਾਦੀ ਜਮ ਕਾਲ। ਨਾਨਕ ਅੰਤਰ ਤੇਰੇ ਨਿਧਾਨ ਹੈ, ਤੂੰ ਬਾਹਰ ਵਸਤੁ ਨ ਭਾਲ। ਮਨ ਮੇਰਿਆ ਜਨਮ ਪਦਾਰਥ ਪਾਇ ਕੈ ਇਕ ਸਾਚ ਲਗੈ ਵਪਾਰਾ। ਸਤਿਗੁਰ ਸੇਵਨ ਆਪਣਾ, ਅੰਤਰ ਸ਼ਬਦ ਅਪਾਰਾ, ਅੰਤਰ ਸ਼ਬਦ ਅਪਾਰਾ। ਹਰ ਨਾਮ ਪਿਆਰਾ, ਨਾਮੈ ਨਉ ਨਿਧ ਪਾਈ। ਮਨਮੁਖ ਮਾਇਆ ਮੋਹ ਵਿਆਪੈ, ਦੁਖ ਸੰਤਾਪੈ ਦੂਜੇ ਪਤ ਗਵਾਈ। ਹਉਮੈ ਮਾਰ ਸਾਚ ਸ਼ਬਦ ਸਮਾਣੈ, ਸਾਚ ਰਤਿ ਅਧਿਕਾਈ। ਨਾਨਕ ਮਾਨਸ ਜਨਮ ਦਲੰਭ ਹੈ, ਸਤਿਗੁਰ ਬੂਝ ਬੁਝਾਈ। ਮਨ ਮੇਰੇ ਸਤਿਗੁਰ ਸੇਵਨ ਆਪਣਾ, ਸੇ ਜਨ ਵਡ ਭਾਗੀ ਰਾਮ। ਸੋ ਜਨ ਮਰ ਹੈ ਆਪਣਾ, ਸੇ ਪੁਰਖ ਬੈਰਾਗੀ ਰਾਮ। ਸੇ ਜਨ ਬੈਰਾਗੀ ਸਾਚ ਲਿਵ ਲਾਗੀ, ਆਪਣਾ ਆਪ ਪਛਾਣਿਆ। ਮਤ ਨਿਹਚਲ ਅਤ ਗੂੜੀ, ਗੁਰਮੁਖ ਸਹਜੇ ਨਾਮ ਸੁ ਵਖਾਣਿਆ। ਏਕ ਕਾਮਣ ਹਿਤਕਾਰੀ, ਮਾਇਆ ਮੋਹ ਪਿਆਰੀ। ਮਨਮੁਖ ਸੋਇ ਰਹੇ ਅਭਾਗ, ਨਾਨਕ ਸਹਜੇ ਸੇਵ ਹੈ ਗੁਰ ਆਪਣਾ, ਸੇ ਪੂਰੇ ਵਡ ਭਾਗੇ।
ਹੰਸ ਮਹੱਲਾ ਤੀਜਾ। ਮਨ ਮੇਰਿਆ ਤੂੰ ਸਦਾ ਸੱਚ ਸਮਾਲ ਜੀਉ, ਆਪਣੇ ਘਰ ਤੂੰ ਸੁਖ ਵਸਹਿ, ਪੋਹਿ ਨ ਸਕੈ ਜਮ ਕਾਲ ਜੀਉ। ਕਾਲ ਜਾਲ ਜਮ ਜੋਹਿ ਨ ਸਕੈ, ਸਾਚੇ ਸ਼ਬਦ ਲਿਵ ਲਾਏ। ਸਦਾ ਸੱਚ ਰਤਾ ਮਨ ਨਿਰਮਲ, ਆਵਣ ਜਾਣ ਰਹਾਏ। ਦੂਜੇ ਭਾਏ ਪਰਮ ਵਿਗੂਤੀ, ਮਨਮੁਖ ਮੋਹੀ ਜਮ ਕਾਲ। ਕਹੈ ਨਾਨਕ ਸੁਣ ਮਨ ਮੇਰੇ, ਤੂੰ ਸਦਾ ਸੱਚ ਸਮਾਲ। ਮਨ ਮੇਰੇ ਅੰਤਰ ਤੇਰੇ ਨਿਧਾਨ ਹੈ, ਬਾਹਰ ਵਸਤੁ ਨ ਭਾਲ। ਜੋ ਭਾਵੈ ਸੋ ਭੋਜ ਤੂੰ, ਗੁਰਮੁਖ ਨਦਰ ਨਿਹਾਲ, ਗੁਰਮੁਖ ਨਦਰ ਨਿਹਾਲ। ਮਨ ਮੇਰੇ ਅੰਤਰ ਹਰ ਨਾਮ ਸਖਾਈ। ਮਨਮੁਖ ਅੰਧਲੇ ਗਿਆਨ ਵਿਹੂਣੈ ਦੂਜੇ ਭਾਏ ਖਵਾਈ। ਬਿਨ ਨਾਮੈ ਕੋ ਛੂਟੈ ਨਾਹੀ ਸਭ ਬਾਦੀ ਜਮ ਕਾਲ। ਨਾਨਕ ਅੰਤਰ ਤੇਰੇ ਨਿਧਾਨ ਹੈ ਤੂੰ ਬਾਹਰ ਵਸਤੂ ਨ ਭਾਲ ਮਨ ਮੇਰਿਆ। ਜਨਮ ਪਦਾਰਥ ਪਾਇ ਕੈ ਇਕ ਸਾਚ ਲਗੈ ਵਪਾਰਾ। ਸਤਿਗੁਰ ਸੇਵਨ ਆਪਣਾ ਅੰਤਰ ਸ਼ਬਦ ਅਪਾਰਾ। ਅੰਤਰ ਸ਼ਬਦ ਅਪਾਰਾ ਹਰ ਨਾਮ ਪਿਆਰਾ ਨਾਮੈ ਨਉ ਨਿਧ ਪਾਈ। ਮਨਮੁਖ ਮਾਇਆ ਮੋਹ ਵਿਆਪੈ ਦੁਖ ਸੰਤਾਪੈ ਦੂਜੇ ਪਤ ਗਵਾਈ। ਹਉਮੈ ਮਾਰ ਸਾਚ ਸ਼ਬਦ ਸਮਾਣੈ ਸਾਚ ਰਤਿ ਅਧਿਕਾਈ। ਨਾਨਕ ਮਾਨਸ ਜਨਮ ਦੁਲੰਭ ਹੈ ਸਤਿਗੁਰ ਬੂਝ ਬੁਝਾਈ। ਮਨ ਮੇਰੇ ਸਤਿਗੁਰ ਸੇਵਨ ਆਪਣਾ ਸੇ ਜਨ ਵਡ ਭਾਗੀ ਰਾਮ। ਸੋ ਜਨ ਮਰ ਹੈ ਆਪਣਾ ਸੇ ਪੁਰਖ ਬੈਰਾਗੀ ਰਾਮ। ਸੇ ਜਨ ਬੈਰਾਗੀ ਸਾਚ ਲਿਵ ਲਾਗੀ ਆਪਣਾ ਆਪ ਪਛਾਣਿਆ। ਮਤ ਨਿਹਚਲ ਅਤ ਗੂੜੀ ਗੁਰਮੁਖ ਸਹਜੇ ਨਾਮ ਸੁ ਵਖਾਣਿਆ। ਏਕ ਕਾਮਣ ਹਿਤਕਾਰੀ ਮਾਇਆ ਮੋਹ ਪਿਆਰੀ ਮਨਮੁਖ ਸੋਇ ਰਹੇ ਅਭਾਗੇ। ਨਾਨਕ ਸਹਜੇ ਸੇਵ ਹੈ ਗੁਰ ਆਪਣਾ ਸੇ ਪੂਰੇ ਵਡ ਭਾਗੇ। ਹੰਸ ਮਹੱਲਾ ਤੀਜਾ। ਮਨ ਮੇਰਿਆ ਤੂੰ ਸਦਾ ਸੱਚ ਸਮਾਲ ਜੀਉ, ਆਪਣੇ ਘਰ ਤੂੰ ਸੁਖ ਵਸਹਿ। ਪੋਹਿ ਨ ਸਕੈ ਜਮ ਕਾਲ ਜੀਉ। ਕਾਲ ਜਾਲ ਜਮ ਜੋਹਿ ਨ ਸਕੈ ਸਾਚੇ ਸ਼ਬਦ ਲਿਵ ਲਾਏ। ਸਦਾ ਸੱਚ ਰਤਾ ਮਨ ਨਿਰਮਲ ਆਵਣ ਜਾਣ ਰਹਾਏ। ਦੂਜੇ ਭਾਏ ਪਰਮ ਵਿਗੂਤੀ ਮਨਮੁਖ ਮੋਹਿ ਜਮ ਕਾਲ। ਕਹੈ ਨਾਨਕ ਸੁਣ ਮਨ ਮੇਰੇ ਤੂੰ ਸਦਾ ਸੱਚ ਸਮਾਲ। ਮਨ ਮੇਰੇ ਅੰਤਰ ਤੇਰੇ ਨਿਧਾਨ ਹੈ ਬਾਹਰ ਵਸਤੁ ਨ ਭਾਲ। ਜੋ ਭਾਵੈ ਸੋ ਭੋਜ ਤੂੰ ਗੁਰਮੁਖ ਨਦਰ ਨਿਹਾਲ। ਗੁਰਮੁਖ ਨਦਰ ਨਿਹਾਲ ਮਨ ਮੇਰੇ ਅੰਤਰ ਹਰ ਨਾਮ ਸਖਾਈ। ਮਨਮੁਖ ਅੰਧਲੇ ਗਿਆਨ ਵਿਹੂਣੈ ਦੂਜੇ ਭਾਏ ਖਵਾਈ। ਬਿਨ ਨਾਮੈ ਕੋ ਛੂਟੈ ਨਾਹੀ ਸਭ ਬਾਦੀ ਜਮ ਕਾਲ। ਨਾਨਕ ਅੰਤਰ ਤੇਰੇ ਨਿਧਾਨ ਹੈ ਤੂੰ ਬਾਹਰ ਵਸਤੂ ਨ ਭਾਲ ਮਨ ਮੇਰਿਆ। ਜਨਮ ਪਦਾਰਥ ਪਾਇ ਕੈ ਇਕ ਸਾਚ ਲਗੈ ਵਪਾਰਾ। ਸਤਿਗੁਰ ਸੇਵਨ ਆਪਣਾ ਅੰਤਰ ਸ਼ਬਦ ਅਪਾਰਾ। ਅੰਤਰ ਸ਼ਬਦ ਅਪਾਰਾ ਹਰ ਨਾਮ ਪਿਆਰਾ ਨਾਮੈ ਨਉ ਨਿਧ ਪਾਈ। ਮਨਮੁਖ ਮਾਇਆ ਮੋਹ ਵਿਆਪੈ ਦੁਖ ਸੰਤਾਪੈ ਦੂਜੇ ਪਤ ਗਵਾਈ। ਹਉਮੈ ਮਾਰ ਸਾਚ ਸ਼ਬਦ ਸਮਾਣੈ ਸਾਚ ਰਤਿ ਅਧਿਕਾਈ। ਨਾਨਕ ਮਾਨਸ ਜਨਮ ਦੁਲੰਭ ਹੈ ਸਤਿਗੁਰ ਬੂਝ ਬੁਝਾਈ। ਮਨ ਮੇਰੇ ਸਤਿਗੁਰ ਸੇਵਨ ਆਪਣਾ ਸੇ ਜਨ ਵਡ ਭਾਗੀ ਰਾਮ। ਸੋ ਜਨ ਮਰ ਹੈ ਆਪਣਾ ਸੇ ਪੁਰਖ ਬੈਰਾਗੀ ਰਾਮ। ਸੇ ਜਨ ਬੈਰਾਗੀ ਸਾਚ ਲਿਵ ਲਾਗੀ ਆਪਣਾ ਆਪ ਪਛਾਣਿਆ। ਮਤ ਨਿਹਚਲ ਅਤ ਗੂੜੀ ਗੁਰਮੁਖ ਸਹਜੇ ਨਾਮ ਸੁ ਵਖਾਣਿਆ। ਏਕ ਕਾਮਣ ਹਿਤਕਾਰੀ ਮਾਇਆ ਮੋਹ ਪਿਆਰੀ ਮਨਮੁਖ ਸੋਇ ਰਹੇ ਅਭਾਗੇ। ਨਾਨਕ ਸਹਜੇ ਸੇਵ ਹੈ ਗੁਰ ਆਪਣਾ ਸੇ ਪੂਰੇ ਵਡ ਭਾਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।